ਜਿਨ੍ਹਾਂ ਦੀ ਕੋਠੀ ਹੈ ਜੀ, ਇਹਨਾਂ ਨੇ ਆਪਦੀ ਕੋਠੀ ਨੂੰ ਵੇਚ ਕੇ ਬਾਹਰ ਜਾਣਾਗਾ, ਤਾਂ ਕਰਕੇ ਕੋਠੀ ਹੈ ਜਿਹੜੀ ਮਾਲਕ ਨੇ ਵੇਚਣੀ ਹੈ। ਬਾਕੀ ਬਹੁਤ ਵਧੀਆ ਕੋਠੀ ਬਣੀ ਹੋਈ ਹੈ ਜੀ, ਖੁੱਲੀ ਡੁੱਲੀ ਕੋਠੀ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਤੇ ਸਾਰੀ ਆਪਾਂ ਕੋਠੀ ਦੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਬਾਕੀ ਵੱਟਸਅੱਪ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਅੱਜ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਜੀ, ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਤੇ ਮਾਲਕ ਦੀ ਆਪਦੀ ਪਰਸਨਲ ਕੋਠੀ ਹੈ ਜੀ। ਇਹ ਕਿਸੇ ਤੋਂ ਬਣੀ ਬਣਾਈ ਨਾ ਤਾਂ ਲੈਤੀ ਸੀਗੀ, ਇਹਨਾਂ ਨੇ ਆਪ ਨੇ ਬਣਵਾਈ ਸੀਗੀ। ਤੇ ਜਿਹੜੀ ਗਲੀ ਤੁਸੀਂ ਲੱਗਦੀ ਹੈ ਸੀ, ਇਹ ਚੈੱਕ ਕਰੋ, ਇਹਨਾਂ ਦੀ ਪਰਸਨਲ ਗਲੀ ਹੈ ਜੀ ਤੇ ਗਲੀ ਇਹਨਾਂ ਦੇ ਘਰੇ ਜਾ ਕੇ ਇਹ ਖਤਮ ਹੁੰਦੀ ਹੈ। ਤੇ ਫਰੰਟ ਜਿਹੜਾ ਲੱਗਦਾ ਸੀਗਾ ਉਹ ਤੁਸੀਂ ਗਲੀ ਨੂੰ ਦੇਖ ਲਿਆ ਸੀਗਾ, ਸੜਕ ਤੇ ਲੱਗਦਾ ਸੀਗਾ। ਤੇ ਕੋਠੀ ਦੀ ਵੀਡੀਓ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਤੇ ਕੋਠੀ ਦੇ ਵੇਚਣ ਦਾ ਕਾਰਨ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਸਿਰਫ ਬਾਹਰ ਦੇ ਕਰਕੇ ਇਹਨਾਂ ਨੇ ਕੋਠੀ ਆਪਦੀ ਵੇਚਣੀ ਹੈ। ਦੋ ਆਪਾਂ ਨੂੰ ਮੇਨ ਗੇਟ ਮਿਲ ਜਾਣਗੇ, ਇੱਕ ਤਾਂ ਜਿੱਥੇ ਗਲੀ ਸਟਾਰਟ ਹੁੰਦੀ ਆ ਉੱਥੇ ਮੇਨ ਗੇਟ ਹੈ, ਇੱਕ ਜਿੱਥੇ ਖਤਮ ਹੁੰਦੀ ਹੈ। ਇਹ ਆ ਗਿਆ ਜੀ ਮੇਨ ਗੇਟ ਕੋਠੀ ਦਾ। ਕੋਠੀ ਦਾ ਫਰੰਟ ਤੁਸੀਂ ਚੈੱਕ ਕਰੋ ਜੀ। ਤੇ ਸਾਰੀ ਵੀਡੀਓ ਮਾਲਕ ਨੇ ਜਿੰਨੀ ਵੀ ਬਣਾ ਕੇ ਭੇਜੀ ਆ, ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਜੇ ਆਪਾਂ ਗੱਲ ਕਰੀਏ ਥਾਂ ਦੀ, ਤਾਂ ਮਾਲਕ ਨੇ ਸੋਲਾਂ ਬਿਸਵੇ ਥਾਂ ਦੱਸੀ ਹੈ ਜੀ। ਜਿਹੜੀ ਇਹ ਥਾਂ ਆਪਾਂ ਨੂੰ ਮਿਲੂਗੀ, ਇਹ ਰਜਿਸਟਰੀ ਵਾਲੀ ਮਿਲੂਗੀ ਸੀ। ਤੇ ਵੀਡੀਓ ਮਾਲਕ ਨੇ ਪੂਰੀ ਵਧੀਆ ਬਣਾ ਕੇ ਭੇਜੀ ਆ, ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ ਜੀ। ਬਾਹਰ ਦਾ ਕਰਕੇ ਬਸ ਕੋਠੀ ਵੇਚਣੀ ਪੈ ਰਹੀ ਹੈ ਜੀ। ਤੇ ਅੰਦਰੋਂ ਤੁਸੀਂ ਦੇਖਿਓ ਜੀ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਸਾਰੀ ਕੋਠੀ ਮਾਲਕ ਨੇ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਜੀ। ਪਹਿਲਾਂ ਕੋਠੀ ਦਾ ਨਕਸ਼ਾ ਬਣਿਆ ਸੀਗਾ, ਇਹਨਾਂ ਨੇ ਸਿਲੈਕਟ ਕੀਤਾ ਨਕਸ਼ਾ ਜੀ, ਉਹ ਤੋਂ ਬਾਅਦ ਇਹਨਾਂ ਨੇ ਬਣਾਈ ਸੀਗੀ। ਅੰਦਰੋਂ ਤੁਸੀਂ ਚੈੱਕ ਕਰੋ ਇੱਕ ਵਾਰੀ, ਬਹੁਤ ਸੋਹਣੀ ਕੋਠੀ ਆਪਾਂ ਨੂੰ ਤਿਆਰ ਮਿਲੂਗੀ ਅੰਦਰੋਂ। ਜਦੋਂ ਆਪਾਂ ਕੋਠੀ ਦੇ ਅੰਦਰ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਲੋਬੀ ਦੇ ਮੇਨ ਗੇਟ ਤੋਂ, ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲੂਗੀ। ਇੱਕ ਪਾਸੇ ਰਸੋਈ ਹੈ ਜੀ ਤੇ ਦੂਜੀ ਸਾਈਡ ਆਪਾਂ ਨੂੰ ਮਿਲ ਜੂਗਾ ਜੀ ਬਾਥਰੂਮ ਏਰੀਆ। ਬਾਥਰੂਮ ਏਰੀਆ ਤੁਸੀਂ ਚੈੱਕ ਕਰੋ ਜੀ, ਬਾਥਰੂਮ ਬਹੁਤ ਵੱਡੇ ਲੈਵਲ ਤੇ ਬਣਿਆ ਹੋਇਆ ਤੇ ਬਹੁਤ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ ਸੀ। ਬਾਕੀ ਬੈੱਡਰੂਮਸ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ ਜੀ, ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਰੰਗ ਦਾ ਕੰਮ ਸਾਰਾ ਹੋਇਆ ਆਪਾਂ ਨੂੰ ਟੋਟਲ ਮਿਲੂਗਾ ਜੀ। ਬਾਕੀ ਜੋੜੀਆਂ ਦਾ ਕੰਮ ਬਹੁਤ ਵਧੀਆ ਹੋਇਆ ਤੇ ਇਕੱਲੀ ਇਕੱਲੀ ਚੀਜ਼ ਆਪਾਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਵੀ ਰਹੇ ਹਾਂ ਜੀ। ਤੇ ਸੈਕਿੰਡ ਵਾਲਾ ਬੈੱਡਰੂਮ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਇਹ ਬੈੱਡਰੂਮ ਆਪਾਂ ਨੂੰ ਮਿਲ ਜੂਗਾ। ਜੇ ਥੱਲੇ ਫਰਸ਼ ਦੀ ਗੱਲ ਕਰੀਏ, ਬਹੁਤ ਵਧੀਆ ਆਪਾਂ ਨੂੰ ਫਰਸ਼ ਮਿਲ ਜੂਗਾ। ਲਾਈਟਿੰਗ ਦਾ ਕੰਮ ਪੂਰਾ ਵਧੀਆ ਮਿਲ ਜੂਗਾ। ਬੈੱਡਰੂਮਾਂ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ। ਬਾਥਰੂਮ ਤੁਸੀਂ ਚੈੱਕ ਕਰ ਹੀ ਲਓ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪੂਰੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਮਾਲਕ ਦਾ ਏਰੀਆ, ਕੋਠੀ ਕਿੱਥੇ ਹੈ ਜੀ, ਸਾਰਾ ਕੁਝ ਤੁਹਾਨੂੰ ਦੱਸਦਾ। ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ। ਕੱਲੀ ਕੱਲੀ ਚੀਜ਼ ਆਪਾਂ ਦੱਸਾਂਗੇ ਤੇ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ।
ਤੇ ਕੋਠੀ ਦੀ ਥਾਂ ਆਪਾਂ ਨੂੰ ਵਾਫਰ ਮਿਲ ਜੂਗੀ। ਕੋਠੀ ਦੇ ਫਰੰਟ 'ਚ ਵੀ ਤੁਸੀਂ ਦੇਖਿਆ ਸੀਗਾ ਬਹੁਤ ਜ਼ਿਆਦਾ ਜਗ੍ਹਾ ਆਪਾਂ ਨੂੰ ਮਿਲ ਜੂਗੀ ਤੇ ਕੋਠੀ ਦੇ ਬੈਕ ਸਾਈਡ ਵੀ ਆਪਾਂ ਨੂੰ ਬਹੁਤ ਥਾਂ ਮਿਲ ਜੂਗੀ। ਏਰੀਆ ਬਹੁਤ ਹੈ ਜੀ। ਬਾਕੀ ਸੋਲਾਂ ਬਿਸਵੇ ਜਿਹੜੀ ਥਾਂ ਹੁੰਦੀ ਹੈ ਕੋਈ ਥੋੜੀ ਤਾਂ ਹੁੰਦੀ ਨਹੀਂ ਜੀ। ਤੇ ਕੋਠੀ ਦੇ ਦੋਵੇਂ ਸਾਈਡ ਆਪਾਂ ਨੂੰ ਫਰੰਟ ਮਿਲੂਗਾ ਜੀ। ਪਰਲੀ ਸਾਈਡ ਵੀ ਸੇਮ ਨਕਸ਼ਾ ਜੀ ਤੇ ਇਧਰਲੀ ਸਾਈਡ ਵੀ, ਦੋਵੇਂ ਸਾਈਡ ਤੋਂ ਆਪਾਂ ਨੂੰ ਪੂਰੀ ਵਧੀਆ ਕੋਠੀ ਇਹ ਦੇਖਣ ਨੂੰ ਮਿਲ ਜਾਊਗੀ। ਤੇ ਇਧਰਲੀ ਸਾਈਡ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਸੀ। ਇਧਰਲੀ ਸਾਈਡ ਤੁਸੀਂ ਚੈੱਕ ਕਰੋ, ਗੱਡੀ ਵਾਸਤੇ, ਗੱਡੀ ਨੂੰ ਖੜਾਉਣ ਵਾਸਤੇ ਇਧਰਲੀ ਸਾਈਡ ਆਪਾਂ ਨੂੰ ਥਾਂ ਮਿਲ ਜੂਗੀ। ਮੂਹਰੇ ਸ਼ਟਰ ਲੱਗਿਆ ਹੋਇਆ ਸੀ, ਗੱਡੀ ਖੜਾਈ, ਆਪਦੀ ਮਸ਼ੀਨਰੀ ਕੋਈ ਵੀ ਹੈਗੀ, ਮੋਟਰਸਾਈਕਲ ਹੈਗਾ ਜੀ, ਅੰਦਰ ਖੜਾਈ, ਸ਼ਟਰ ਲਾਇਆ, ਕੋਈ ਧੁੱਪ ਨਹੀਂ ਆਉਂਦੀ, ਕੋਈ ਮੀਂਹ ਨਹੀਂ ਲੱਗਦਾ ਸੀ, ਨਾ ਕੋਈ ਗੱਡੀ ਦਾ ਰੰਗ ਖਰਾਬ ਹੁੰਦਾ, ਨਾ ਗੱਡੀ ਲਿਬੜਦੀ ਹੈ ਜੀ। ਆਪਦਾ ਪੂਰਾ ਵਧੀਆ ਤੇ ਵਧੀਆ ਪ੍ਰਬੰਧ ਇਹਨਾਂ ਨੇ ਕੀਤਾ ਹੋਇਆ ਸੀ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ ਤੇ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵੀ ਪਸੰਦ ਆ ਗਈ ਹੋਊਗੀ। ਵੀਡੀਓ ਜੇ ਤੁਹਾਨੂੰ ਪਸੰਦ ਆਈ ਹੈ, ਕੋਠੀ ਵਧੀਆ ਲੱਗੀ ਹੈ, ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਪਹਿਲਾਂ ਹੀ ਦੱਬ ਕੇ ਰੱਖ ਲਓ ਜੀ, ਕਿਉਂਕਿ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਹੈ ਜਿਹੜੀ ਇਹ ਪਸੰਦ ਆ ਗਈ ਹੋਊਗੀ। ਤੇ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਜੀ। ਉੱਪਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਸੀ, ਉੱਪਰ ਕੀ ਕੁਛ ਹੈ ਜੀ, ਉੱਪਰ ਦੀ ਗੱਲਬਾਤ ਵੀ ਤੁਹਾਨੂੰ ਮੈਂ ਦਿਖਾਉਣਾ। ਬਾਕੀ ਪੌੜੀਆਂ ਚੈੱਕ ਕਰੋ ਜੀ, ਪੂਰੀਆਂ ਸੋਹਣੀਆਂ ਪੌੜੀਆਂ ਬਣੀਆਂ ਹੋਈਆਂ ਤੇ ਪੌੜੀਆਂ ਤੇ ਪੱਥਰ ਲੱਗਿਆ ਹੋਇਆ ਤੇ ਸਟੀਲ ਦੀ ਗ੍ਰਿਲ ਆਪਾਂ ਨੂੰ ਲੱਗੀ ਹੋਈ ਮਿਲ ਜੂਗੀ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਥੱਲੇ ਆਪਾਂ ਨੂੰ ਅੰਦਰਲੀ ਸਾਈਡ ਤਾਂ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ ਤੇ ਬਾਹਰੋਂ ਆਪਾਂ ਛੱਤ ਦੀ ਗੱਲ ਕਰੀਏ ਤਾਂ ਛੱਤ ਤੇ ਆਪਾਂ ਨੂੰ ਫਰਸ਼ ਮਿਲੂਗਾ, ਵਧੀਆ ਫਰਸ਼, ਵਧੀਆ ਪੱਕੀ ਇਹਨਾਂ ਨੇ ਛੱਤ ਕੀਤੀ ਹੋਈ ਹੈ। ਬਾਕੀ ਤੁਸੀਂ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਆਪਾਂ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ ਡਿਮਾਂਡ ਜਿਹੜੀ ਕਹੀ ਹੈ ਜੀ, ਕੋਈ ਫਿਕਸ ਰੇਟ ਨਹੀਂ ਕਿਹਾ, ਇੱਕ ਡਿਮਾਂਡ ਕੀਤੀ ਹੈ ਮਾਲਕ ਨੇ ਅੜਤਾਲੀ ਲੱਖ ਰੁਪਈਆ ਜੀ। ਜਗ੍ਹਾ ਤੁਸੀਂ ਦੇਖ ਲਈ, ਗਲੀ ਵੀ ਇਹਨਾਂ ਦੀ ਆਪਦੀ ਹੈ ਜੀ ਤੇ ਗਲੀ ਸਿੱਧੀ ਪਰਸਨਲ ਇਹਨਾਂ ਦੇ ਘਰੇ ਹੀ ਜਾਂਦੀ ਹੈ ਜੀ, ਕਿਸੇ ਪਾਸੇ ਹੋਰ ਨਾ ਤਾਂ ਘਰ ਹੈ, ਸਿੱਧੀ ਗਲੀ ਇਹਨਾਂ ਦੇ ਘਰ ਨੂੰ ਲੱਗਦੀ ਹੈ ਜਾ ਕੇ। ਤੇ ਗਲੀ ਨੂੰ ਜਿਹੜਾ ਫਰੰਟ ਲੱਗਦਾ ਉਹ ਪੂਰਾ ਚੌੜਾ ਰੋਡ ਹੈਗਾ, ਉਹ ਤੁਸੀਂ ਚੈੱਕ ਕਰ ਹੀ ਲਿਆ ਸੀਗਾ। ਕੋਠੀ ਦੇ ਅੰਦਰ ਦੀ ਗੱਲ ਕਰੀਏ, ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਇੱਕ ਸਟੋਰ ਏਰੀਆ ਮਿਲ ਜੂਗਾ ਜੀ ਤੇ ਸਮਰਸੀਬਲ ਮੋਟਰ ਲੱਗੀ ਹੋਈ ਹੈ ਪਾਣੀ ਵਾਸਤੇ। ਬਾਕੀ ਕਾਹ ਤੋਂ ਵੇਚਣੀ ਹੈ ਕੋਠੀ, ਇਹ ਗੱਲ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ ਸੀਗੀ। ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਕੋਠੀ ਵੇਚਣੀ ਹੈ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਮਾਲਕ ਦਾ ਜਿਹੜਾ ਪਿੰਡ ਹੈਗਾ ਉਹ ਹੈ ਜੀ ਰਾਜੋਆਣਾ, ਰਾਜੋਆਣਾ ਖੁਰਦ ਤੇ ਨੀਅਰ ਰਾਏਕੋਟ ਇਹਨਾਂ ਨੂੰ ਲੱਗਦਾ। ਰਾਜੋਆਣਾ ਇਹਨਾਂ ਦਾ ਏਰੀਆ ਸੀ, ਰਾਜੋਆਣਾ ਖੁਰਦ ਨੀਅਰ ਰਾਏਕੋਟ।
ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ, ਸੋਲਾਂ ਬਿਸਵੇ ਰਜਿਸਟਰੀ ਵਾਲੀ, ਅਠਤਾਲੀ ਲੱਖ ਰੁਪਈਆ ਡਿਮਾਂਡ ਹੈ ਜੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, ਤੁਹਾਨੂੰ ਮੈਂ ਦੱਸ ਵੀ ਦਿੰਦਾ ਸੀ, ਅਠਾਨਵੇਂ ਸੱਤ ਸੌ ਸਤਾਈ ਤੇ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਨੂੰ ਫੋਨ ਕਰੋ ਤੇ ਜਾਓ, ਦੇਖੋ ਤੇ ਗੱਲ ਕਰੋ, ਰੇਟ ਬਹਿ ਕੇ ਕੀਤਾ ਜਾਊਗਾ। ਜਦੋਂ ਤੁਹਾਨੂੰ ਕੋਠੀ ਪਸੰਦ ਆ ਗਈ, ਜਾਣ ਤੋਂ ਬਾਅਦ ਰੇਟ ਤੁਹਾਨੂੰ ਪਸੰਦ ਆ ਗਿਆ ਸੀ, ਉਹ ਤੋਂ ਬਾਅਦ ਤੁਸੀਂ ਖਰੀਦ ਸਕਦੇ ਹੋ। ਮਾਲਕ ਨਾਲ ਬਹਿ ਕੇ ਗੱਲ ਕਰ ਲਿਓ ਰੇਟ ਦੀ, ਰੇਟ ਉੱਤੇ ਥੱਲੇ ਕੀਤਾ ਜਾਊਗਾ ਜੀ। ਬਾਕੀ ਤੁਸੀਂ ਜਦੋਂ ਕੋਠੀ ਨੂੰ ਦੇਖਣ ਵਾਸਤੇ ਜਾਓਗੇ, ਸਿੱਧਾ ਨਾ ਜਾਇਓ ਜੀ, ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਤੇ ਜਦੋਂ ਫੋਨ ਤੇ ਪੂਰੀ ਤਰ੍ਹਾਂ ਗੱਲਬਾਤ ਹੋ ਗਈ, ਮਾਲਕ ਨੂੰ ਟਾਈਮ ਦੇ ਦਿਓ, ਦਿਨ ਵਾਰ ਦੱਸ ਦਿਓ ਕਿੰਨੇ ਕੁ ਵਜੇ ਤੁਸੀਂ ਜਾਓਗੇ, ਉਸ ਹਿਸਾਬ ਨਾਲ ਤੁਸੀਂ ਜਾਇਓ ਤੇ ਦੇਖਿਓ ਜੀ। ਤੇ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ ਤਾਂ ਜਰੂਰ ਲਾਈਕ ਕਰ ਦਿਓ। ਸਾਰੀ ਵੀਡੀਓ ਤੁਸੀਂ ਦੇਖ ਲਈ ਸੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ ਤੇ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਦਿਓਗੇ ਮੈਂ ਉਮੀਦ ਕਰਦਾ ਸੀ। ਲਾਈਕ ਕਰਕੇ ਜਰੂਰ ਰੱਖ ਦਿਓ ਵੀਡੀਓ ਨੂੰ ਪਹਿਲੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਵੀਡੀਓ ਦੇਖਣ ਵਾਸਤੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਆਸ ਪੜੋਸ ਦੇ ਵਿੱਚ ਹੈ, ਕਿਤੇ ਵੀ ਹੈ ਜੀ ਕੋਠੀ, ਘਰ, ਮਕਾਨ ਕਿਸੇ ਵੀ ਪਿੰਡ 'ਚ, ਆਪਣੇ ਕੋਲੇ ਬਸ ਭੇਜ ਦਿਆ ਕਰੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।